ਚੌਵੀ Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਰਣਜੋਤ ਸਿੰਘ ਗੱਗੂ ਬੂਹਾ ਅਤੇ ਬੀਬੀ ਰਣਜੀਤ ਕੌਰ ਕੱਲਾ ਦੀ ਅਗਵਾਈ ਦੇ ਹੇਠ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਦਬਾਅ ਨਾਲ ਪਟਿਆਲਾ ਕੇਂਦਰੀ ਜੇਲ੍ਹ ਤੋਂ ਇੱਕ ਵੱਡਾ ਜੱਥਾ ਰਿਹਾ। ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਜੀ ਸਭਰਾ, ਸਤਨਾਮ ਸਿੰਘ ਜੀ ਪੰਨੂ, ਸਤਵਿੰਦਰ ਸਿੰਘ ਜੀ ਚੌਤਾਲਾ, ਹਰਪ੍ਰੀਤ ਸਿੰਘ ਜੀ ਸਿੱਧਵਾਂ, ਸਤਨਾਮ ਸਿੰਘ ਜੀ ਮਾਣੋਚਾਲ, ਹਰਜਿੰਦਰ ਸਿੰਘ ਸ਼ਕਰੀ ਇੱਕ ਵੱਡੇ ਇਕੱਠ ਨੂੰ ਸੰਬੋਧਿਤ ਕਰਦਿਆਂ ਕਿਹਾ ਗਿਆ, ਰਾਤ ਗਿਆਰਾਂ ਵਜੇ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜੋ ਜੱਥਾ ਰਾਤ ਪਟਿਆਲਾ ਕੇਂਦਰੀ ਜੇਲ੍ਹ ਤੋਂ ਰਿਹਾ ਹੋ ਕੇ ਜੋ ਕੱਲ ਕੇਐਮਐਮ ਮੋਰਚਾ ਭਾਰਤ ਅਤੇ ਐਸਕੇਐਮ ਗੈਰ ਰਾਜਨੀਤਿਕ ਜੋ ਦੋਵਾਂ ਫੋਰਮਾਂ ਦੇ ਵੱਲੋਂ ਐਲਾਨ ਕੀਤੇ ਗਏ ਸਨ, ਉਸ ਐਲਾਨ ਦੇ ਦਬਾਅ ਹੇਠ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਇੱਕ ਵੱਡੇ ਜੱਥੇ ਜਿਹੜੇ ਰਾਤ ਕਿਸਾਨਾਂ, ਮਜ਼ਦੂਰ, ਬੀਬੀਆਂ, ਨੌਜਵਾਨਾਂ ਦੇ ਕੀਤੇ ਗਏ ਰਿਹਾ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੀ ਵੱਡੀ ਲੀਡਰਸ਼ਿਪ ਸਵਰਨ ਸਿੰਘ ਜੀ ਪੰਧੇਰ, ਜਗੀਰ ਸਿੰਘ ਜੀ ਡੱਲੇਵਾਲ, ਕਾਕਾ ਸਿੰਘ ਜੀ ਕੋਟਰਾ, ਮਨਜੀਤ ਸਿੰਘ ਜੀ ਰਾਏ, ਜਸਵਿੰਦਰ ਸਿੰਘ ਜੀ ਲੌਂਗੋਵਾਲ ਆਦਿ ਹੋਰ ਵੱਡੇ ਲੀਡਰਸ਼ਿਪ ਅਜੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਹਨ, ਉਹਨਾਂ ਨੂੰ ਜਲਦ ਤੋਂ ਜਲਦ ਬਿਨਾਂ ਜ਼ਮਾਨਤ ਤੋਂ ਰਿਹਾ ਕੀਤਾ ਜਾਵੇ ਤੇ ਜੇ ਜਥੇਬੰਦੀਆਂ ਦੇ ਅਗਲੇ ਪ੍ਰੋਗਰਾਮ ਅਠਾਈ ਤਰੀਕ ਨੂੰ ਐਸਕੇਐਮ ਦੀ ਕਾਲ ਅਤੇ ਸਾਡਾ ਪੂਰਨ ਤੌਰ ਤੇ ਸਮਰਥਨ ਰਹੇਗਾ। ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੱਡੀ ਹਾਜ਼ਰੀ ਭਰੀ ਜਾਵੇਗੀ ਅਤੇ ਇਕੱਤੀ ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸਾਡਾ ਮੋਰਚਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਕਰੋੜਾਂ ਰੁਪਏ ਦਾ ਨੁਕਸਾਨ ਇਸ ਪੰਜਾਬ ਦੀ ਸਰਕਾਰ ਨੇ ਕੀਤਾ, ਉਹ ਸਾਰੇ ਹੀ ਭਰਪਾਈ ਬਲਵੰਤ ਸਿੰਘ ਜੀ ਬਹਿਰਾਮ ਬਹਿਰਾਮ ਕੇ ਐਸਐਚਓ ਥਾਣਾ ਸ਼ੰਭੂ ਵੱਲੋਂ ਕੇਸ ਦਾੜੇ ਨੂੰ ਹੱਥ ਪਾਇਆ ਦੀ ਸਾਰੀਆਂ ਮੰਗਾਂ ਨੂੰ ਲੈ ਕੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇ ਸਾਡੀਆਂ ਮੰਗਾਂ ਹੱਲ ਨਹੀਂ ਕੀਤੀਆਂ ਜਾਈਆਂ ਤਾਂ ਇਹ ਘਿਰਾਓ ਮੋਰਚੇ ਦੇ ਵਿੱਚ ਤਬਦੀਲ ਕੀਤਾ ਜਾਵੇਗਾ। ਹੋਰ ਇਸ ਸੰਬੰਧੀ ਕੀ ਕਹਿੰਦੇ ਨਜ਼ਰ ਆਏ ਕਿਸਾਨ ਆਗੂ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਰਣਜੋਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਕੋਰ ਕਮੇਟੀ ਮੈਂਬਰ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਇੰਨਾ ਚਿਰ ਸਰਕਾਰ ਨੇ ਜਿਹੜਾ ਵਾ ਤੁਹਾਡੇ ਨਾਲ ਧੱਕਾ ਕੀਤਾ, ਜੇਲ੍ਹਾਂ 'ਚ ਡੱਕਿਆ?
ਇਹ ਜੀ ਸਰਕਾਰ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਦੀਆਂ ਹਾਕਮ ਇਦਾਂ ਹੀ ਧੱਕਾ ਕਰਦੇ ਆਏ ਨੇ। ਪਹਿਲੇ ਸਮਿਆਂ ਦੇ ਵਿੱਚ ਵੀ ਜਹਾਂਗੀਰ ਵਰਗਿਆਂ ਨੇ, ਬਾਬਰ ਵਰਗਿਆਂ ਨੇ ਧੱਕਾ ਕੀਤਾ ਤੇ ਹੁਣ ਇਹ ਨਵੇਂ ਬਾਬਰ ਜੰਮ ਪਏ ਆ ਤੇ ਇਹ ਧੱਕਾ ਕਰਦੇ ਰਹਿਣਗੇ। ਅਸੀਂ ਆਪਣੇ ਦੇਸ਼ ਕੌਮ ਲਈ, ਹੱਕਾਂ ਲਈ ਲੜਦੇ ਰਵਾਂਗੇ।
ਕਿੱਦਾਂ ਦੇਖਦੇ ਜਿਹੜਾ ਸਰਕਾਰ ਨੂੰ, ਪੰਜਾਬ ਸਰਕਾਰ ਜਿਹੜੀ ਆ ਬਾਰ-ਬਾਰ ਜਿਹੜਾ ਵਾ ਤੁਹਾਨੂੰ ਦਿੱਲੀ ਜਾਣ ਤੋਂ ਰੋਕਦੀ, ਕੀ ਲੱਗਦਾ ਤੁਹਾਨੂੰ?
ਇਹ ਜੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀ ਮੈਂ ਆਮ ਲੋਕਾਂ ਦੀ ਸਰਕਾਰ ਆ, ਕਿਸਾਨਾਂ ਦੀ ਸਰਕਾਰ ਆ, ਕਿਸਾਨਾਂ ਦਾ ਮੈਂ ਪੁੱਤ ਆ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਵਾਂ, ਇਹਦੀ ਜਿਹੜੀ ਗੱਠਜੋੜ ਆ ਬੀਜੇਪੀ ਦੇ ਨਾਲ ਹੋ ਚੁੱਕੀ ਆ। ਜੋ ਅਮਿਤ ਸ਼ਾਹ ਇਸ਼ਾਰਾ ਕਰਦਾ ਏ, ਉਹੀ ਭਗਵੰਤ ਮਾਨ ਅੱਗੇ ਕੰਮ ਕਰਦਾ ਏ ਤੇ ਭਗਵੰਤ ਮਾਨ ਅਮਿਤ ਸ਼ਾਹ ਦੇ ਇਸ਼ਾਰੇ ਤੇ ਇਹਨੇ ਵਿਸ਼ਵਾਸਘਾਤ ਕੀਤਾ ਏ। ਇਹਦੇ ਤਿੰਨ ਮੰਤਰੀਆਂ ਨੇ ਤਿੰਨ ਮੰਤਰੀਆਂ ਨੇ ਉੱਥੇ ਮੀਟਿੰਗ ਵਿੱਚ ਵਿਸ਼ਵਾਸ ਦਿਵਾਇਆ ਕਿ ਜਿਹੜੀ ਫੋਰਸਾਂ ਚੜੀਆਂ, ਇਹ ਨਸ਼ੇ ਨੁਸ਼ੇ ਬਾਰੇ ਵਾਸਤੇ ਅਸੀਂ ਚੜਾ ਰਹੇ ਹਾਂ, ਸਾਡਾ ਤੁਹਾਡੇ ਨਾਲ ਕੋਈ ਤਅੱਲਕ ਨਹੀਂ ਹੈਗਾ। ਤੇ ਇਹਨੇ ਵਿਸ਼ਵਾਸਘਾਤ ਕਰਕੇ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਮੀਟਿੰਗ ਤੋਂ ਤੁਹਾਨੂੰ ਕੋਈ ਵੀ ਤਕਲੀਫ ਨਹੀਂ ਹੋਊਗੀ। ਜਦੋਂ ਅਸੀਂ ਰਸਤੇ ਵਿੱਚ ਆ ਰਹੇ ਸੀ ਤੇ ਵਿਸ਼ਵਾਸਘਾਤ ਕਰਕੇ ਸਾਨੂੰ ਉੱਥੋਂ ਰਸਤੇ ਵਿੱਚੋਂ ਚੁੱਕਿਆ ਗਿਆ।
ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬੀਬੀਆਂ ਕਿੰਨੀਆਂ ਤੁਸੀਂ, ਅਹ, ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ?
ਅਸੀਂ ਜਿਹੜੇ ਸਾਰੇ ਟੋਟਲ ਜਿਹੜੇ
ਕਿ ਇੱਕ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ ਕਿ ਜਿਹੜੀਆਂ ਬੀਬੀਆਂ ਭੈਣਾਂ ਨੂੰ, ਸਾਡੇ ਕਿਸਾਨਾਂ ਨੂੰ ਜਿਹੜਾ ਜੇਲ੍ਹਾਂ ਵਿੱਚ ਡੱਕਣਾ। ਬਾਕੀ ਇਹ ਸਰਕਾਰਾਂ ਮੱਤ ਭੁੱਲ ਜਾਣ, ਕਿਉਂਕਿ ਜਿਹੜੇ ਅੰਦੋਲਨ ਹੁੰਦੇ ਆ ਜਾਂ ਸਾਡੇ ਹੱਕ ਸੱਚਾਂ ਲੜਨ ਵਾਸਤੇ ਆ, ਸਾਨੂੰ ਜੇਲ੍ਹਾਂ ਵਿੱਚ ਜਾਣਾ ਕੋਈ ਵੱਡੀ ਗੱਲ ਨਹੀਂ ਆ। ਅਸੀਂ ਚੜ੍ਹਦੀ ਕਲਾ ਵਿੱਚ ਹੈਗੇ ਤੇ ਚੜ੍ਹਦੀ ਕਲਾ ਵਿੱਚ ਰਹਾਂਗੇ। ਸਾਨੂੰ ਜੇਲ੍ਹਾਂ ਥਾਣੇ ਸਰਕਾਰ ਦੇ ਕੁਛ ਨਹੀਂ ਕਰ ਸਕਦੇ, ਕਿਉਂਕਿ ਜੋ ਵੀ ਸਾਡੀਆਂ ਮੰਗਾਂ ਆ ਉਹ ਅਸੀਂ ਹਰ ਹਾਲਤ ਵਿੱਚ ਲਾਗੂ ਕਰਵਾ ਕੇ ਰਵਾਂਗੇ ਤੇ ਸਾਨੂੰ ਜੇਲ੍ਹਾਂ ਥਾਣੇ ਕੁਛ ਨਹੀਂ ਕਰ ਸਕਦੇ, ਨਾ ਹੀ ਸਾਡੀ ਇੱਕ ਲਹਿਰ ਨੂੰ ਖਤਮ ਕਰ ਸਕਦੇ।
ਕਿੰਨੀਆਂ ਬੀਬੀਆਂ ਗਈਆਂ ਸੀ ਅੰਦਰ, ਕਿੰਨੀਆਂ?
ਜੇਲ੍ਹ ਵਿੱਚ ਅਸੀਂ ਗਿਆਰਾਂ ਬੀਬੀਆਂ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ। ਇੱਕ ਸਾਡੀ ਬੀਬੀ ਸੂਬਾ ਪ੍ਰਧਾਨ ਕਿਸਾਨ ਬੀਕੇਯੂ ਕ੍ਰਾਂਤੀਕਾਰੀ ਦੀ ਬੀਬੀ ਸੁਖਵਿੰਦਰ ਕੌਰ ਸਾਡੇ ਨਾਲ ਸੀ।
ਕੀ ਕਰ ਕੀ ਲੱਗਦਾ ਤੁਹਾਨੂੰ ਜਿਹੜਾ ਸਰਕਾਰ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ?
ਵੇਖੋ ਜੀ, ਸਰਕਾਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਤਾਂ ਉਹਨਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਉਹਨਾਂ ਦੀ ਬਹੁਤ ਤਗੜੀ ਨਲਾਇਕੀ ਆ, ਜਿਹੜੀ ਕੇਂਦਰ ਸਰਕਾਰ ਜਿਹੜੀ ਆ ਉਹ ਇਹ ਜਿਹੜਾ ਇੱਕ ਇਹ ਰਲ ਮਿਲ ਕੇ ਗੇਮ ਖੇਡਣ ਦਾ ਆ, ਇੱਕ ਅੰਦੋਲਨ ਨੂੰ ਤੇ ਇੱਕ ਕਿਸਾਨੀ ਨੂੰ ਜਿਹੜੀ ਬਹੁਤ ਤਗੜੀ ਢਾਹ ਲਾਉਂਦਾ ਆ। ਇਹਦੇ ਵਿੱਚ ਇਹ ਤੋਂ ਵੱਡੀ ਨਲਾਇਕੀ, ਕਿਉਂਕਿ ਕਿਸਾਨੀ ਤੋਂ ਹਰ ਇੱਕ ਵਰਗ ਪਲਦਾ ਹੈ। ਜੇ ਅੱਜ ਸਾਡੀ ਕਿਸਾਨੀ ਖਤਮ ਹੋ ਜਾਂਦੀ ਆ, ਕੋਈ ਵੀ ਵਪਾਰ ਆ ਨਿੱਕਾ ਮੋਟਾ ਜੋ ਹੀ ਸਭ ਕੁਛ ਆ, ਖਤਮ ਹੋ ਸਕਦਾ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਜਿਹੜਾ ਸੰਘਰਸ਼ ਸਾਡਾ ਹੋਗਾ, ਸਮੇਂ-ਸਮੇਂ ਦੇ ਨਾਲ ਅਸੀਂ ਜਿਹੜੀਆਂ ਆਪਣੀਆਂ ਰੂਪਰੇਖਾ ਦੇ ਨਾਲ ਸੰਘਰਸ਼ ਜਿਹੜਾ ਹੈ ਉਹ ਚਲਾਉਂਦੇ ਰਵਾਂਗੇ।
ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸਤਨਾਮ ਸਿੰਘ ਮਾਣੋਚਾਹਲ। ਅੱਜ ਅਸੀਂ ਜਿਹੜਾ ਵਾ ਪਿੰਡ ਸੇਰੋਂ ਬਾਬਾ ਸਧਾਣਾ ਜੀ ਦੇ ਗੁਰਦੁਆਰਾ ਦੇ ਵਿੱਚ ਦੀਵਾਨ ਹਾਲ 'ਚ ਬਹੁਤ ਵੱਡਾ ਇਕੱਠ ਕੀਤਾ ਵਾ। ਜੋ ਭਗਵੰਤ ਮਾਨ ਦੀ ਸਰਕਾਰ ਨੇ ਉੱਨੀ ਤਰੀਕ ਨੂੰ ਤਸ਼ੱਦਦ ਕੀਤਾ ਵਾ, ਇੱਕ ਧੋਖਾ ਕੀਤਾ ਵਾ, ਪਿੱਠ ਛੁਰੀ ਮਾਰੀ ਆ ਕਿਸਾਨਾਂ ਦੇ, ਜਿਹੜਾ ਵਾ ਕਿਸਾਨੀ ਦੇ ਛੁਰੀ ਮਾਰੀ ਆ, ਉਹਦੇ ਵਿੱਚੋਂ ਸਾਡੇ ਉਥੋਂ ਮੋਰਚੇ ਦੇ ਵਿੱਚੋਂ ਗਿਆਰਾਂ ਬੀਬੀਆਂ ਤੇ ਸਤਾਰਾਂ ਕਿਸਾਨ ਜਿਹੜੇ ਆ ਉਹ ਗ੍ਰਿਫਤਾਰ ਹੋ ਗਏ। ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਦੂਸਰਿਆਂ ਜ਼ਿਲ੍ਹਿਆਂ ਦੇ ਗ੍ਰਿਫਤਾਰ ਹੋਏ ਸੀ, ਉਹਨਾਂ ਨੂੰ ਜਿਹੜਾ ਵਾ ਰਾਤ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਵਾ ਰਿਹਾ ਕੀਤਾ ਵਾ। ਉਹ ਵੀ ਦਿਨ ਬ ਦਿਨ ਜਿਹੜਾ ਰੋਸ ਵਧਦਾ ਜਾ ਰਿਹਾ ਸੀ, ਗੁੱਸਾ ਵਧਦਾ ਜਾ ਰਿਹਾ ਸੀ, ਅਗਲੇ ਐਕਸ਼ਨ ਲਿਖੇ ਸੀ, ਉਹਨਾਂ ਐਕਸ਼ਨਾਂ ਦੇ ਦਬਾਅ ਅਧੀਨ ਜਿਹੜਾ ਉਹ ਰਿਹਾ ਕੀਤੇ ਗਏ ਆ। ਤੇ ਉਹ ਹੁਣ ਇਸ ਵਕਤ ਜਿਹੜੇ ਆ ਉਹ ਸਾਡੇ ਇੱਥੇ ਪੰਡਾਲ ਦੇ ਵਿੱਚ ਪਹੁੰਚ ਰਹੇ ਆ। ਉਹ ਪਹੁੰਚਣਗੇ, ਉਹਨਾਂ ਦਾ ਫਿਰ ਇੱਥੇ ਸਨਮਾਨਿਤ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਘਰਾਂ ਤੱਕ ਪਹੁੰਚਾਇਆ ਜਾਊਗਾ, ਕਿਉਂਕਿ ਸਰਕਾਰ ਦਾ ਜ਼ੁਲਮ ਸਹਾਰਦੇ ਹੋਏ ਉੱਨੀ ਤਰੀਕ ਤੋਂ ਅੱਜ ਪੱਚੀ ਤਰੀਕ ਤੱਕ ਜੇਲ੍ਹਾਂ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਰੋਲਿਆ ਗਿਆ ਵਾ। ਅਸੀਂ ਨਿਕੰਮੀ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਨੂੰ ਜਿਹੜਾ ਵਾ ਬਣਦੀਆਂ ਸਹੂਲਤਾਂ ਦੇਵਾਂਗੇ ਤੇ ਇਹ ਆਮ ਲੋਕਾਂ ਦੀ ਸਰਕਾਰ ਆ, ਪਰ ਹੁਣ ਸਾਫ਼ ਹੋ ਗਿਆ ਵੀ ਆਮ ਲੋਕਾਂ ਦੀ ਸਰਕਾਰ ਨਹੀਂ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਮੋਦੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਸਰਕਾਰ ਆ, ਜੋ ਮੋਦੀ ਕਹਿੰਦਾ ਵਾ।
ਉਹਦੇ ਚੱਲਣ ਤੇ ਜਿਹੜਾ ਵਾ ਉਹ ਗੱਲ ਕਰ ਰਹੀ ਆ ਤੇ ਆਪਣਾ ਬਚਾ ਰਹੀ ਆ। ਜਿਹੜਾ ਇਹਨੂੰ ਡਰ ਆ ਵੀ ਆਉਣ ਵਾਲੇ ਦਿਨਾਂ 'ਚ ਮੋਦੀ ਨੇ ਘੁਰਕੀ ਮਾਰੀ ਆ ਵੀ ਚਾਹੇ ਤੇ ਇਹਨਾਂ ਕਿਸਾਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟ, ਇੱਥੋਂ ਮੋਰਚਾ ਖੰਡੇਰ, ਨਹੀਂ ਤਾਂ ਫਿਰ ਜੇਲ੍ਹ ਦੀ ਤਿਆਰੀ ਆਪ ਕਰ ਲਾ। ਇਹਨਾਂ ਦਾ ਸਾਰਾ ਲਾਣਾ ਬਾਣਾ ਜਿਹੜਾ ਮੋਦੀ ਨੇ ਜੇਲ੍ਹ ਦੇ ਵਿੱਚ ਸੁੱਟਣਾ ਈਟੀ ਬਹਾ ਕੇ, ਉਹ ਤੋਂ ਡਰਦਿਆਂ ਨਾਲ ਜਿਹੜਾ ਵਾ ਜੋ ਜ਼ਬਰ ਕੀਤਾ ਵਾ, ਉਸ ਜ਼ਬਰ ਨੂੰ ਅਸੀਂ ਸਬਰ ਦੇ ਨਾਲ ਜਿਹੜਾ ਵਾ ਲੈ ਕੇ।